ਪੰਜਾਬੀ ਬੋਲੀ ਪਿੱਛੇ ਲੜ ਤਾਂ ਹਰ ਕੋਈ ਰਿਹਾ, ਪਰ ਜੇ ਇਹਨਾਂ ਨੂੰ ਕਹਿ ਦੋ ਪੰਜਾਬੀ 'ਚ ਲਿਖ ਕੇ ਮੈਸੇਜ ਕਰਦੇ, ਫੇਰ ਦੰਦਲਾਂ ਪੈ ਜਾਂਦੀਆਂ ਨੇ। ਚੱਕਰ ਇਹ ਆ, ਮੋਬਾਈਲ ਦਾ ਕੀਬੋਰਡ ਇੰਗਲਿਸ਼ 'ਚ ਹੈ, ਲਿਖਣਾ ਅਸੀਂ ਪੰਜਾਬੀ ਚਾਹੁੰਦੇ ਆ। ਕਰੀਏ ਤਾਂ ਕਰੀਏ ਕੀ? ਤੁਹਾਡੀ ਸਮੱਸਿਆ ਦਾ ਹੱਲ ਹੈਗਾ desh Punjabi keyboard. Play store ਤੇ ਜਾਓ, desh Punjabi keyboard search ਕਰੋ ਤੇ ਆਹ ਵਾਲੀ ਐਪ ਡਾਊਨਲੋਡ ਕਰ ਲਓ। ਐਪ ਇੰਸਟਾਲ ਕਰਨ ਤੋਂ ਬਾਅਦ ਤੁਹਾਡਾ ਕੀਬੋਰਡ ਐਦਾਂ ਦਿਖੂਗਾ ਤੇ ਊੜੇ ਨੂੰ ਦੱਬ ਕੇ ਹਰਾ ਕਰ ਲਿਓ। ਉਸ ਤੋਂ ਬਾਅਦ ਤੁਸੀਂ ਜੋ ਵੀ ਲਿਖੋਗੇ, ਇੰਗਲਿਸ਼ ਦੇ ਵਿੱਚ ਕਨਵਰਟ ਹੋਈ ਜਾਊਗਾ ਪੰਜਾਬੀ ਦੇ ਵਿੱਚ, ਫਿਰ ਭੇਜੀ ਜਾਓ। ਉਸ ਤੋਂ ਬਾਅਦ ਮਾਈਕ ਵਾਲਾ ਬਟਨ ਦੱਬ ਕੇ ਜੋ ਤੁਸੀਂ ਬੋਲੋਗੇ, ਉਹ ਵੀ ਲਿਖਿਆ ਜਾਊ। ਕੀ ਕਰਦਾ? ਕਿਉਂ ਲਿਖਿਆ ਗਿਆ ਨਾ? ਤੁਸੀਂ ਟਾਈਪ ਨਹੀਂ ਕਰਨਾ ਚਾਹੁੰਦੇ, ਆਪਦੀ ਸੁੰਦਰ ਲਿਖਾਈ 'ਚ ਲਿਖਣਾ ਚਾਹੁੰਦੇ ਹੋ, ਉਹ ਵੀ ਲਿਖਿਆ ਜਾਊਗਾ। ਲੈ, ਬਾਹਲੀ ਕੱਬੀ ਚੀਜ਼ ਆ ਯਾਰ। ਤੁਸੀਂ ਕਿਸੇ ਵੀ ਇਵੈਂਟ ਜਾਂ ਤਿਉਹਾਰ ਦੇ ਸਟਿੱਕਰ ਸਰਚ ਕਰ ਸਕਦੇ ਹੋ, ਬਾਹਲੇ ਘੈਂਟ ਸਟਿੱਕਰ ਪਾ ਰੱਖੇ ਇਹਨਾਂ ਨੇ। ਆਪਣੇ ਦੋਸਤ ਮਿੱਤਰਾਂ ਨਾਲ ਜਬਲੀਆਂ ਮਾਰਨ ਵਾਸਤੇ GIF ਵੀ ਨੇ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਆ। ਜੇ ਤੁਸੀਂ ਕਿਸੇ ਅੰਗਰੇਜ਼ ਨਾਲ ਗੱਲ ਕਰਨੀ ਆ, ਮਾਈਕ ਜਿਹਾ ਦੱਬ ਕੇ ਪੰਜਾਬੀ ਦੇ ਵਿੱਚ ਬੋਲੋ, ਇੰਗਲਿਸ਼ ਦੇ ਵਿੱਚ ਆਪਣੇ ਆਪ ਕਨਵਰਟ ਹੋ ਜਾਊਗਾ। ਆਹ ਫੀਚਰ ਤੁਹਾਨੂੰ ਪਤਾ ਹੀ ਆਪਾਂ ਕਾਹਦੇ ਵਾਸਤੇ ਯੂਜ਼ ਕਰਨਾ ਐ। ਫਟਾਫਟ ਜਾ ਕੇ ਐਪ ਇੰਸਟਾਲ ਕਰ ਲਓ, ਐਂਡਰੋਇਡ ਤੇ iOS ਦੋਨਾਂ ਵਾਸਤੇ ਹੈਗੀ ਆ ਇਹ ਐਪ। ਦਾ ਲਿੰਕ ਲੈਣ ਲਈ ਕਮੈਂਟ ਕਰ ਦਿਓ ਪੰਜਾਬੀ ਤੇ ਐਪ ਤੁਹਾਡੇ DM ਦੇ ਵਿੱਚ। ਨਾਲੇ ਚੁੱਪ ਕਰਕੇ ਭੇਜ ਦਿਓ ਇਹ ਵੀਡੀਓ ਉਹਨਾਂ ਨੂੰ ਜਿਹੜੇ ਕਹਿੰਦੇ ਆ, ਉਹ ਪੰਜਾਬੀ 'ਚ ਗੱਲ ਕਰ, ਅੰਗਰੇਜ਼ੀ ਅੰਗਰੂਜੀ ਨਹੀਂ ਆਉਂਦੀ ਮੈਨੂੰ।